Chardikla T V ਸੁਣ ਰਹੇ ਸਾਰੇ ਭੈਣ ਭਰਾ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਅਠਾਈਵਾਂ ਜੋ ਗਦਰੀ ਬਾਬਿਆਂ ਦਾ ਮੇਲਾ ਇੱਥੋਂ ਦੇ ਵੀਰ ਕਰਵਾ ਰਹੇ ਨੇ, ਇਹ ਬਹੁਤ ਹੀ ਅੱਛਾ ਉਪਰਾਲਾ ਹੈ। ਇਹਦੇ ਮੇਨ ਜੋ ਸਮ ਹੈ ਨੇ ਕਰਤਾ ਧਰਤਾ ਸਾਹਿਬ ਸਿੰਘ ਥਿੰਦ ਜੀ ਨੇ। ਮੈਂ ਉਹਨਾਂ ਨੂੰ ਇਸ ਨੇਕ ਕੰਮ ਲਈ ਆਪਣੇ ਤਹਿ ਦਿਲੋਂ ਧੰਨਵਾਦੀ ਹਾਂ ਔਰ ਮੈਂ ਆਪਣੇ ਜਿੰਨੇ ਵੀ ਬਜ਼ੁਰਗ ਇੱਥੇ ਜਿਨ੍ਹਾਂ ਨੇ ਇਸ ਆਪਣੇ ਵੋਟ ਦੇ ਅਧਿਕਾਰ ਨੂੰ ਲੋਕਾਂ ਦੇ ਤੱਕ ਉਹਨਾਂ ਲਈ ਪਾਉਣ ਲਈ ਜੋ ਉਪਰਾਲੇ ਕੀਤੇ, ਉਹਨਾਂ ਲਈ ਅਸੀਂ ਤਹਿ ਦਿਲੋਂ ਆਪਣੇ ਵੱਡਿਆਂ ਦਾ ਧੰਨਵਾਦ ਕਰਦੇ ਹਾਂ। ਅੱਗੇ ਤੋਂ ਅਸੀਂ ਆਪਣੀ ਨਵੀਂ ਜਨਰੇਸ਼ਨ ਔਰ ਆਪਣੇ ਜਿੰਨੇ ਵੀ ਭਰਾ ਭੈਣ ਭਰਾ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਜੋ ਰੌਣਕ ਮੇਲੇ ਹੋਣੇ ਵੀ ਚਾਹੀਦੇ ਨੇ ਤੇ ਆਪਾਂ ਰਲ ਮਿਲ ਕੇ ਸਾਰੀ ਕਮਿਊਨਿਟੀ ਰਲ ਕੇ ਚੱਲੀਏ, ਜਿਸ ਨਾਲ ਆਪਣੇ ਆਉਣ ਵਾਲੀ ਜਨਰੇਸ਼ਨ ਦਾ ਬਹੁਤ ਵਧੀਆ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੈਂ ਬਹੁਤ ਜ਼ਿਆਦਾ ਵਧਾਈ ਦੇਣਾ ਚਾਹੁੰਦੀ ਹਾਂ ਸਾਹਿਬ ਥਿੰਦ ਹੋਰਾਂ ਨੂੰ, ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਨੂੰ ਤੇ ਉਹਨਾਂ ਦੇ ਸਾਰੇ ਕਾਰਕੁਨਾਂ ਨੂੰ ਕਿ ਉਹ ਹਰ ਸਾਲ ਗਦਰੀ ਬਾਬਿਆਂ ਦੀ ਯਾਦ ਨੂੰ ਐਵੇਂ ਹੀ ਤਾਜ਼ਾ ਰੱਖਦੇ ਹੈ, ਜਿਹੜੀ ਸਾਡੀ ਅਗਲੀ ਜਨਰੇਸ਼ਨ ਹੈ ਉਹਨਾਂ ਨੂੰ ਦੱਸਦੇ ਹੈ ਕਿ ਸਾਡੇ ਗਦਰੀ ਬਾਬਿਆਂ ਦੀ ਕੀ ਕੁਰਬਾਨੀਆਂ ਸੀਗੀਆਂ। ਤੇ ਅੱਜ ਦਾ ਜਿਹੜਾ ਇਵੈਂਟ ਸੀਗਾ ਉਹ ਹੋਰ ਵੀ ਮਹੱਤਵਪੂਰਨ ਹੈ, ਕਿਉਂਕਿ ਅੱਜ ਅਸੀਂ ਸਾਡੇ ਵੋਟ ਪਾਉਣ ਦੇ ਹੱਕ ਦੀ ਜਿਹੜੀ ਹੈ ਉਹਦੀ ਵੀ ਉਹਨੂੰ ਵੀ ਯਾਦ ਕਰ ਰਹੇ ਹਾਂ ਤੇ ਉਹਨਾਂ ਬਜ਼ੁਰਗਾਂ ਨੂੰ ਯਾਦ ਕਰ ਰਹੇ ਹੈਗੇ ਆ ਜਿਨ੍ਹਾਂ ਨੇ ਸਾਨੂੰ ਇਹ ਵੋਟ ਦਾ ਹੱਕ ਦਵਾਇਆ। ਤੇ ਬਹੁਤ ਖੁਸ਼ੀ ਹੋਈ ਮੈਨੂੰ ਇੱਥੇ ਸ਼ਾਮਲ ਹੋ ਕੇ ਆਪਣੇ ਐਨਡੀਪੀ ਐਮਐਲਏਜ਼, ਮਿਨਿਸਟਰਸ ਦੇ ਨਾਲ ਤੇ ਨਾਲ ਹੀ ਸਾਡੇ ਪ੍ਰੀਮੀਅਰ ਡੇਵਿਡ ਈਬੀ ਦੇ ਨਾਲ, ਤੇ ਨਾਲ ਹੀ ਜਿਹੜੇ ਇੰਨੇ ਲੋਕੀ ਜਿਹੜੇ ਇੱਥੇ ਸ਼ਮੂਲੀਅਤ ਕੀਤੀ ਹੈ ਉਹ ਵੀ ਵਧਾਈ ਦੇ ਹੱਕਦਾਰ ਹੈ ਕਿ ਇਹ ਜਿਹੜੇ ਇਵੈਂਟਸ ਹੈ ਉਹਨੂੰ ਇੰਨਾ ਵੱਡਾ ਹੁੰਗਾਰਾ ਦਿੰਦੇ ਹੈ ਤੇ ਜਿਹੜੀ ਸਾਡੇ ਬਜ਼ੁਰਗਾਂ ਦੀ ਯਾਦ ਹੈ ਉਹਨਾਂ ਨੂੰ ਤਾਜ਼ਾ ਰੱਖਦੇ। ਐਜੂਕੇਸ਼ਨ ਅਸੀਂ ਜਾਣਦੇ ਹਾਂ ਕਿ ਸਭ ਦਾ ਜਮਹੂਰੀਅਤ ਹੱਕ ਹੈ। It's a public education ਜਿਹੜੀ ਹੈ ਸਾਡੀ ਐਨਡੀਪੀ ਸਰਕਾਰ ਦੀ ਇੱਕ ਕਮਿਟਮੈਂਟ ਹੈ। ਉਹਦੇ ਲਈ ਜਿਹੜੀ ਐਜੂਕੇਸ਼ਨ ਲਈ ਅਸੀਂ ਜਿਹੜੇ ਉਹ ਕੇ ਟੂ ਟਵੈਲਵ ਸਕੂਲਸ ਹੈਗੇ ਹੈ, ਬੇਸ਼ੱਕ ਉਹ ਸਕੂਲਾਂ ਦੀ ਉਸਾਰੀ ਹੈ ਜਾਂ ਸਕੂਲਾਂ ਵਿੱਚ ਜਿਹੜੇ ਬੱਚਿਆਂ ਨੂੰ ਜਿਵੇਂ ਦੀ ਸਿੱਖਿਆ ਦਿੱਤੀ ਜਾਂਦੀ ਹੈ, ਉਹਦੇ ਵੱਧ ਤੋਂ ਵੱਧ ਤਵੱਜੋ ਸਾਡੀ ਸਰਕਾਰ ਵੱਲੋਂ ਦਿੱਤੀ ਗਈ ਹੈ। ਔਰ ਤੁਹਾਨੂੰ ਨਜ਼ਰ ਆਉਂਦੀ ਹੈ ਕਿ ਪਿਛਲੇ ਸਾਲਾਂ ਦੇ ਬਜਟਸ ਦੇ ਵਿੱਚੋਂ ਐਜੂਕੇਸ਼ਨ ਦਾ ਹਿਸਟੋਰਿਕ ਬਜਟ ਰਿਹਾ ਹੈ, ਬੇਸ਼ੱਕ ਉਹ ਟੀਚਰਾਂ ਦੀ ਵੇਜਸ ਨੂੰ ਲੈ ਕੇ ਕਿ ਉਹ ਜ਼ਿਆਦਾ ਬੱਚਿਆਂ ਦੇ ਉੱਤੇ ਧਿਆਨ ਲਾ ਸਕਣ, ਕਲਾਸ ਸਾਈਜ਼ ਨੂੰ ਲੈ ਕੇ ਜਾਂ ਨਵੇਂ ਸਕੂਲਾਂ ਦੀ ਉਸਾਰੀ ਨੂੰ ਲੈ ਕੇ। ਤੇ ਇਹ ਸਾਡੀ ਵਚਨਬੱਧਤਾ ਦੋ ਹਜ਼ਾਰ ਸਤਾਰਾਂ ਤੋਂ ਤੁਸੀਂ ਉਹਦਾ ਅੰਜਾਮ ਦੇਖ ਰਹੇ ਹੋ ਤੇ ਅਗਲੇ ਸਾਲਾਂ ਵਿੱਚ ਵੀ ਅਸੀਂ ਵੱਧ ਤੋਂ ਵੱਧ ਕੰਟਰੀਬਿਊਟ ਕਰਾਂਗੇ ਐਜੂਕੇਸ਼ਨ। ਜੀ, ਮੈਂ ਇਹ ਕਹੂੰਗੀ ਕਿ ਅੱਜ ਦੇ ਇਵੈਂਟਸ ਬਹੁਤ ਇੰਪੋਰਟੈਂਟ ਹੈ ਸਾਡੇ ਯੂਥ ਲਈ, ਕਿਉਂਕਿ ਅਸੀਂ ਜਿਹੜੇ ਅੱਜ ਤੱਕ ਜੇ ਮੇਰੇ ਵਰਗੇ ਲੋਕ ਅੱਜ ਲੈਜਿਸਲੇਚਰ ਵਿੱਚ ਹੈ ਜਾਂ ਮਿਨਿਸਟਰ ਹੈ, ਇਹ ਸਾਡੇ ਬਜ਼ੁਰਗਾਂ ਦੀ ਸੈਕਰੀਫਾਈਸਿਸ ਦੀ ਬਦੌਲਤ ਹੀ ਹੈਗੇ ਹੈ। So we really need to remember as we go through ਦੀ ਜਿਹੜੀ ਕਰੰਟ ਸਰਕਮਸਟੈਂਸਸ ਹੈ, ਪਰ ਜਿਹੜੀ ਸਾਡੀ ਹਿਸਟਰੀ ਹੈ ਉਹਦੇ ਤੋਂ ਵੀ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਸੋ ਬਹੁਤ ਹੀ I think it's an important opportunity for our youth to participate.